ਹੈਲੋ ਬੱਚਿਓ, ਅੱਜ ਦੀ ਕਵਿਤਾ ਹੈ ਪ੍ਰਦੂਸ਼ਣ। ਅਸੀਂ ਇਸ ਕਵਿਤਾ ਵਿੱਚ ਪੜ੍ਹਦੇ ਹਾਂ ਕਿ ਪ੍ਰਦੂਸ਼ਣ ਕਿਹਨਾਂ ਕਾਰਨਾਂ ਨਾਲ ਹੋ ਰਿਹਾ ਹੈ। ਫਾਇਦਾ ਕੀ ਹੈ ਜੇ ਕੁਦਰਤ ਨੂੰ ਤੁਸੀਂ ਕਰ ਪਿਆਰ ਰਹੇ ਹੋ, ਜੇ ਦੂਸ਼ਿਤ ਕਰਕੇ ਵਾਤਾਵਰਨ ਆਪੇ ਸਭ ਨੂੰ ਮਾਰ ਰਹੇ ਹੋ। ਵੱਧ ਗਈ ਆਵਾਜਾਈ, ਗੱਡੀ ਇੱਕ ਗਈ ਤੇ ਦੂਜੀ ਆਈ, ਸੁਣ ਪੈਂਦਾ ਇੱਕ ਵਾਰ ਪਰ ਪੌਂ ਪੌਂ ਹਾਰਨ ਮਾਰ ਰਹੇ ਹੋ। ਕਰੋ ਤਰੱਕੀਆਂ ਜੀ ਭਰ ਕੇ, ਕਾਰਖਾਨੇ ਲਗਾਓ ਸਦਕੇ, ਭਵਿੱਖ ਨੂੰ ਚਮਕਾਉਣ ਲਈ ਜਿਉਂਦੇ ਦਿਨ ਚਾਰ ਰਹੇ ਹੋ। ਹੋ ਰਿਹਾ ਦੂਸ਼ਿਤ ਹਵਾ ਤੇ ਪਾਣੀ, ਮੁੱਕ ਰਹੀ ਇਹ ਕਹਾਣੀ, ਚਲੋ ਖਤਮ ਕਰੀਏ ਇਸ ਨੂੰ, ਕਿਉਂ ਦੋਚਿੱਤੀ ਧਾਰ ਰਹੇ ਹੋ। ਹਰ ਸਾਹ ਰੁੱਖ ਦਿੰਦੇ, ਚੰਗੇ ਲੱਗਦੇ ਨਾ ਬੱਚੇ ਸਮਝਾਉਂਦੇ, ਰੁੱਖ ਲਗਾਓ ਵਾਤਾਵਰਨ ਬਚਾਓ, ਹੁਣ ਕੀ ਸੋਚ ਵਿਚਾਰ ਰਹੇ ਹੋ। ਇਸ ਵਿੱਚ ਸਾਨੂੰ ਕੀ ਪਤਾ ਚੱਲਿਆ ਕਿ ਵਾਤਾਵਰਨ ਨੂੰ ਦੂਸ਼ਿਤ ਕਰਨ ਵਾਲਾ ਕੀ ਹੈ? ਆਵਾਜਾਈ, ਕਾਰਖਾਨੇ। ਤੇ ਜੇ ਦੇਸ਼ ਦੀ ਤਰੱਕੀ ਲਈ ਕਾਰਖਾਨੇ ਵੀ ਜ਼ਰੂਰੀ ਹੈ, ਤੇ ਇਸ ਕਰਕੇ ਜੇ ਅਗਰ ਕਾਰਖਾਨੇ ਲਗਾਉਣੇ ਆ ਤੇ ਹਵਾ ਦੂਸ਼ਿਤ ਹੋਏਗੀ, ਤੇ ਦੂਸ਼ਿਤ ਹਵਾ ਨੂੰ ਬਚਾਉਣ ਲਈ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਪੇੜ ਲਗਾਉਣੇ ਚਾਹੀਦੇ ਹਨ ਤਾਂ ਕਿ ਸਾਡੀ ਹਵਾ ਸ਼ੁੱਧ ਹੋ ਜਾਏ, ਵਾਤਾਵਰਨ ਸ਼ੁੱਧ ਹੋ ਜਾਏ। ਤੇ ਇਸ ਕਹਾਣੀ ਤੋਂ ਸਾਨੂੰ, ਇਸ ਕਵਿਤਾ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਉਣੇ ਚਾਹੀਦੇ ਹੈ ਤੇ ਸਾਨੂੰ ਆਪਣੇ ਵਾਤਾਵਰਨ ਨੂੰ ਬਚਾਉਣਾ ਚਾਹੀਦਾ ਹੈ। Thank you ਬੱਚੋ।